1975 ਦੇ ਵਿੱਚ ਜਨਸੰਘ ਤੋਂ ਆਪਣੇ ਰਾਜਨੀਤਿਕ ਸਫ਼ਰ ਦੀ ਸ਼ੁਰੂਆਤ ਕਰਨ ਵਾਲੇ ਅਵਿਨਾਸ਼ ਜੋਲੀ, ਜਿਹੜੇ ਕਿ ਚਾਰ ਵਾਰੀ ਕੌਂਸਲਰ ਰਹੇ, ਇੱਕ ਵਾਰੀ ਡਿਪਟੀ ਮੇਅਰ ਔਰ ਉਸ ਦੇ ਨਾਲ ਨਾਲ ਇੱਕ ਪਰਿਵਾਰ ਦੇ ਵਿੱਚ ਲੇਡੀਜ਼ ਵੀ ਕੌਂਸਲਰ, ਯਾਨੀ ਕਿ ਪੰਜ ਵਾਰ ਕੌਂਸਲਰ ਰਹੇ ਔਰ ਵੱਡਾ ਚਿਹਰਾ ਜਿਹੜਾ ਹੈਗਾ ਵਾ ਬਿਲਕੁਲ ਅੰਮ੍ਰਿਤਸਰ ਦੇ ਵਿੱਚੋਂ ਗਿਣਿਆ ਜਾਂਦਾ। ਸੋ ਅਵਿਨਾਸ਼ ਜੋਲੀ ਜੀ ਅੱਜ ਭਾਜਪਾ ਦੇ ਵਿੱਚ ਫਿਰ ਜੁਆਇਨਿੰਗ ਕਰਦੇ ਆ ਔਰ 1975, ਤਕਰੀਬਨ 50 ਸਾਲ ਦੇ ਰਾਜਨੀਤਿਕ ਕਰੀਅਰ ਦੇ ਬਾਅਦ ਫਿਰ ਘਰ ਵਾਪਸੀ ਕੀਤੀ ਹੈ। ਸੋ ਕਿਸ ਤਰ੍ਹਾਂ ਲੋਕ ਸਭਾ ਚੋਣਾਂ ਦੀ ਗੱਲ ਕਰਾਂ, ਸੋ ਲੋਕ ਸਭਾ ਚੋਣਾਂ ਪੀਕ ਤੇ ਔਰ ਘਰ ਵਾਪਸੀ।
ਦੇਖੋ, ਮੈਂ ਜੋ ਆਪਣੇ ਸਮਾਜ ਦੇ ਵਿੱਚ, ਚਾਹੇ ਉਹ ਰਾਜਨੀਤਿਕ ਕੰਮ ਸੀ, ਚਾਹੇ ਸਮਾਜਿਕ ਕੰਮ ਸੀਗੀ, ਆਪਣੇ ਇਲਾਕੇ ਦੀ ਸ਼ਾਨ ਵਧਾਉਣ ਵਾਸਤੇ, ਆਪਣੇ ਜੋ ਲੋਕਾਂ ਦਾ ਦੁੱਖ ਦਰਦ ਹੈ, ਉਹਨੂੰ ਆਪਣਾ ਦੁੱਖ ਦਰਦ ਸਮਝ ਕੇ ਮੈਂ ਰਾਜਨੀਤੀ ਘੱਟ ਕੀਤੀ ਹੈ ਔਰ ਲੋਕਾਂ ਦੇ ਵਿੱਚ, ਲੋਕਾਂ ਦੇ ਦੁੱਖ ਦਰਦ ਹੈ, ਉਹਨਾਂ ਨੂੰ ਮਲ੍ਹਮ ਲਾਉਣ ਦੇ ਵਾਸਤੇ ਜੋ ਪ੍ਰਯਾਸ ਹੈ, ਉਹ ਜ਼ਿਆਦਾ ਕੀਤਾ ਹੈ। ਭਾਰਤੀ ਜਨਤਾ ਪਾਰਟੀ ਦੇ ਵਿੱਚ 1997 ਤੋਂ ਇਲੈਕਸ਼ਨ ਲੜੀ, 1991 ਦੇ ਵਿੱਚ ਫਸਟ ਇਲੈਕਸ਼ਨ ਲੜੀ, ਜਦੋਂ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜੀ ਸੋਨੀ ਦੇ ਨਾਲ, ਉਹ ਵੀ ਇਲੈਕਸ਼ਨ ਅਸੀਂ ਜਿੱਤ ਕੀਤੀ ਸੀ। ਉਸ ਤੋਂ ਬਾਅਦ ਉਹ ਕਾਂਗਰਸ ਦੀ ਗਵਰਨਮੈਂਟ ਸੀ, ਉਹਨਾਂ ਨੇ ਥੋੜ੍ਹਾ ਗੜਬੜ ਕਰਕੇ ਮੈਨੂੰ ਪਰਾਜਿਤ ਘੋਸ਼ਿਤ ਕੀਤਾ। ਔਰ ਉਸ ਤੋਂ ਬਾਅਦ ਪੰਜ ਇਲੈਕਸ਼ਨਾਂ ਜਿਹੜੀਆਂ ਉਹ ਕੰਟੀਨਿਊ ਜਿੱਤੀਆਂ। ਔਰ ਲੋਕਾਂ ਦਾ ਪਿਆਰ, ਲੋਕਾਂ ਦੇ ਵਿੱਚ ਜੋ ਮੈਂ ਵਿਚਰਦਾ ਰਿਹਾ, ਗਰਾਸ ਰੂਟ ਤੇ ਕੰਮ ਕੀਤਾ, ਹਰ ਪੱਖੋਂ ਸਮਾਜ ਦੇ ਨੂੰ ਸੁਧਾਰਨ ਦੇ ਵਾਸਤੇ, ਸਮਾਜ ਦੇ ਵਾਸਤੇ ਬਲੀਦਾਨ ਦੇਣ ਵਾਸਤੇ ਹਰ ਪ੍ਰਯਾਸ ਕੀਤਾ ਮੈਂ।
ਸੋ ਜੋਲੀ ਸਾਹਿਬ, ਅੱਜ ਤੁਸੀਂ ਬਿਲਕੁਲ ਸ਼ਾਮਿਲ ਹੋਏ ਆ, ਸੋ ਇੱਕ ਮੀਟਿੰਗ ਨਹੀਂ ਹੈ, ਲੱਗਦਾ ਜਿਵੇਂ ਰੈਲੀ ਹੈ, ਲੋਕ ਆ ਰਹੇ ਆ, ਮਿਲ ਰਹੇ, ਪਿਆਰ ਦੇ ਰਹੇ ਆ, ਵਾਰਡ ਦੇ ਨਹੀਂ, ਪੂਰੇ ਅੰਮ੍ਰਿਤਸਰ ਸ਼ਹਿਰ ਤੋਂ।
ਦੇਖੋ, ਇਹ ਪਿਆਰ ਹੈ, ਇਹ ਤੁਹਾਡਾ ਕੰਮ ਬੋਲਦਾ ਹੈ। ਨਿਸਵਾਰਥ ਹੋ ਕੇ ਜਿਹੜਾ ਕੰਮ ਕੀਤਾ ਜਾਂਦਾ, ਉਹ ਲੋਕਾਂ ਨੂੰ ਭੁੱਲਦਾ ਨਹੀਂ ਹੈ। ਪੂਰੀ ਲਾਈਫ ਜੋ ਹੈ ਨਿਸਵਾਰਥ ਹੋ ਕੇ ਕੰਮ ਕੀਤਾ ਹੈ। ਔਰ ਆਉਣ ਵਾਲਾ ਜੋ ਸਮੇਂ ਹੋਏਗਾ ਤਾਂ ਦੇਖੋ ਕਿ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਬਹੁਤ ਵਧੀਆ ਜੋ ਸਥਾਨ ਹੈ, ਜੋ ਹੈ ਇੱਜ਼ਤ ਬਣਾਉਣ ਦੇ ਵਾਸਤੇ ਜੋ ਭਾਰਤੀ ਜਨਤਾ ਪਾਰਟੀ ਨੇ ਮੇਰੇ ਵਾਸਤੇ ਜੋ ਸੋਚਿਆ ਹੈ, ਔਰ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਕਿ ਭਾਰਤੀ ਜਨਤਾ ਪਾਰਟੀ ਦਾ ਵਿਸਥਾਰ ਕਰਨ ਦੇ ਵਾਸਤੇ ਜੋ ਪੂਰਾ ਪ੍ਰਯਾਸ ਹੈ ਹੋਏਗਾ। ਔਰ ਇਸ ਇਲੈਕਸ਼ਨ ਦੇ ਵਿੱਚ ਵੀ ਤਰੁਣ ਜੀ ਨੂੰ ਜਿਤਾਉਣ ਦੇ ਵਾਸਤੇ ਜੋ ਮੇਰਾ ਪ੍ਰਯਾਸ ਹੈ ਹੋਏਗਾ ਔਰ ਉਸ ਕੰਮ ਦੇ ਵਿੱਚ ਬਿਲਕੁਲ ਕਾਮਯਾਬ ਹੋਵਾਂਗੇ। ਤੁਸੀਂ ਦੇਖਣਾ ਕਿ ਬੜੇ ਵੱਡੇ ਮਾਰਜਨ ਦੇ ਨਾਲ ਸਰਦਾਰ ਤਰੁਣਪ੍ਰੀਤ ਜੀ ਸਮੁੰਦਰੀ ਸਾਹਿਬ ਬਹੁਤ ਵੱਡੇ ਮਾਰਜਨ ਨਾਲ ਜਿੱਤਣਗੇ। ਅੱਜ ਜਿਹੜਾ ਸਮਾਜ ਦਾ ਬੁੱਧੀਜੀਵੀ ਹੈ, ਜਿਹਨੇ ਇੰਟੈਲੈਕਚੁਅਲ ਲੋਕ ਨੇ, ਉਹਨਾਂ ਨੇ ਪਹਿਲੇ ਹੀ ਪ੍ਰਣ ਕੀਤਾ ਹੋਇਆ ਹੈ ਕਿ ਅਬ ਕੀ ਬਾਰ ਭਾਰਤੀ ਜਨਤਾ ਪਾਰਟੀ।
ਸੋ ਜੋਲੀ ਸਾਹਿਬ, ਬੜੇ ਰਾਜਨੀਤਿਕ ਕਰੀਅਰ ਦੇ ਵਿੱਚ ਇੰਡੀਪੈਂਡੈਂਟ ਵੀ ਇਲੈਕਸ਼ਨ ਲੜੀਆਂ ਵਾ, ਪਾਰਟੀ ਤੋਂ ਆਫਰਾਂ ਵੀ ਬੜੀਆਂ ਰਹੀਆਂ, ਬੜੇ ਉਤਾਰ ਚੜਾਅ ਤੁਸੀਂ ਰਾਜਨੀਤਿਕ ਕਰੀਅਰ 'ਚ ਦੇਖੇ ਆ। ਸੋ ਲਗਾਤਾਰ ਭਾਜਪਾ ਦੇ ਪਹਿਲਾਂ ਵੀ ਜਾਣ ਦੀ ਚਰਚਾਵਾਂ ਹੁੰਦੀ, ਲੇਕਿਨ ਤੁਸੀਂ ਜਿਹੜੇ ਸਟੈਂਡ ਦੇ ਵਿੱਚ ਡਟ ਕੇ ਰਹੇ, ਡਟ ਕੇ ਰਹੇ, ਲੇਕਿਨ ਅਖੀਰਕਾਰ ਘਰ ਵਾਪਸੀ ਹੋਈ ਹੈ ਔਰ ਜਨਸੰਘ ਤੋਂ ਕਰੀਅਰ ਦੀ ਸ਼ੁਰੂਆਤ ਸੀ।
ਦੇਖੋ, ਇਸ ਟਾਈਮ ਸਾਰੀਆਂ ਪਾਰਟੀਆਂ ਨੂੰ ਇੱਕ ਚੰਗੇ ਕੈਂਡੀਡੇਟ ਦੀ ਜ਼ਰੂਰਤ ਸੀਗੀ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਇਹਨਾਂ ਸਾਰਿਆਂ ਨੇ ਮੈਨੂੰ ਆਪਣੇ ਵੱਲ ਲਿਆਉਣ ਦੇ ਵਾਸਤੇ ਪੂਰਾ ਪ੍ਰਯਾਸ ਕੀਤਾ, ਲੇਕਿਨ ਮੇਰੀ ਜਿਹੜੀ ਆਤਮਾ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸੀ। ਔਰ ਮੋਦੀ ਸਾਹਿਬ ਜੋ ਕੰਮ ਕਰ ਰਹੇ ਆ ਦੇਸ਼ ਨੂੰ ਦਾ ਉਜਵਲ ਭਵਿੱਖ ਦੇ ਵਾਸਤੇ ਔਰ ਦੇਸ਼ ਦੀ ਮਾਨ ਸਨਮਾਨ ਦੇ ਵਾਸਤੇ ਜੋ ਕੰਮ ਕਰ ਰਹੇ ਆ, ਉਹ ਬਹੁਤ ਹੀ ਵਧੀਆ ਔਰ ਸ਼ਲਾਘਾਯੋਗ ਕੰਮ ਨੇ। ਉਹਨਾਂ ਦੇ ਨਾਲ ਅਸੀਂ ਪ੍ਰੇਰਿਤ ਹਾਂ ਔਰ ਉਹਨਾਂ ਦੇ ਕੰਮ ਦੇ ਨਾਲ ਪ੍ਰੇਰਿਤ ਹਾਂ ਔਰ ਉਹਨਾਂ ਦੀ ਸੋਚ ਦੇ ਨਾਲ ਅੱਗੇ ਵੱਧ ਕੇ ਇਸ ਸਮਾਜ ਨੂੰ ਸੁਧਾਰਨਾ ਹੈ। ਜੇ ਤੁਸੀਂ ਦੇਖੋਗੇ ਵੀ ਜਿੱਥੇ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੀ ਗਵਰਨਮੈਂਟ ਹੈ, ਉੱਥੇ ਕ੍ਰਾਈਮ ਬਹੁਤ ਜਿਹੜਾ ਹੈ ਉਹ ਜ਼ੀਰੋ ਲੈਵਲ ਤੇ ਚਲੇ ਚਲੇ ਗਿਆ ਹੈ। ਔਰ ਅੱਜ ਪੰਜਾਬ ਦੇ ਵਿੱਚ ਜੋ ਹਾਲਾਤ ਹੈ, ਉਹ ਤਾਂ ਸਾਡੇ ਸਾਰਿਆਂ ਦੇ ਸਨਮੁਖ ਹੈ। ਨਸ਼ਾ ਜੋ ਹੈ ਘਰ ਘਰ ਵੜਦਾ ਜਾ ਰਿਹਾ ਹੈ, ਉਹਦੇ ਉੱਤੇ ਕੋਈ ਕੰਟਰੋਲ ਨਹੀਂ ਹੈ। ਪ੍ਰਸ਼ਾਸਨ ਦੇ ਉੱਤੇ ਜੋ ਸਰਕਾਰ ਦਾ ਕੋਈ ਕੰਟਰੋਲ ਨਹੀਂ ਹੈ। ਡਿਵੈਲਪਮੈਂਟ ਜਿਹੜੀ ਹੈ ਉਹ ਜ਼ੀਰੋ ਹੋ ਚੁੱਕੀ ਹੈ ਔਰ ਸ਼ਹਿਰ ਦੇ ਸ਼ਹਿਰ ਜਿਹੜੇ ਆ ਪੰਜਾਬ ਦੇ, ਉਹ ਬਰਬਾਦ ਹੋ ਰਹੇ ਆ। ਕੋਈ ਉਹਨਾਂ ਨੂੰ ਦੇਖਣ ਵਾਲਾ ਨਹੀਂ ਹੈ। ਜੋ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਜੋ ਸੁਪਨੇ ਸੋਚੇ ਸੀ ਕਿ ਬਹੁਤ ਵਧੀਆ ਜੋ
ਤੁਸੀਂ ਸੱਤਾ ਦੇ ਵਿੱਚ ਵੀ ਕਾਫੀ ਦੇਖੇ ਗਏ ਆ, ਲਗਾਤਾਰ ਕਾਉਂਸਲਰਸ਼ਿਪ ਦੇ ਵਿੱਚ ਜਿਹੜੀ ਮੀਟਿੰਗਾਂ ਦੇ ਵਿੱਚ ਵੀ ਦੇਖੇ ਗਏ, ਸੱਤਾ ਦੇ ਨੇਤਾ ਦੇ ਵਿੱਚ ਵੀ ਦੇਖੇ ਗਏ ਆ, ਕਿ ਉਹਨਾਂ ਵੱਲੋਂ ਵੀ ਅਪਰੋਚ ਲਗਾਤਾਰ ਰਹੀ। ਹਾਲਾਂਕਿ ਤੁਸੀਂ ਆਫੀਸ਼ੀਅਲੀ ਕਦੀ ਅਨਾਉਂਸ ਨਹੀਂ ਕੀਤਾ ਕਿ ਮੈਂ ਆਮ ਆਦਮੀ ਪਾਰਟੀ ਨਾਲ, ਲੇਕਿਨ ਸੱਤਾ ਦੇ ਲੀਡਰਾਂ ਦੇ ਨਾਲ ਵੀ ਦੇਖੇ ਗਏ ਤੁਸੀਂ।
ਹਾਂ, ਜਦੋਂ ਕਾਂਗਰਸ ਦੀ ਗਵਰਨਮੈਂਟ ਟੁੱਟਦੀ ਪਈ ਸੀਗੀ ਤਾਂ ਅਨਕੰਡੀਸ਼ਨਲ ਜਿਹੜੀ ਸਪੋਰਟ ਹੈ ਉਹ ਮੇਰੀ ਆਮ ਆਦਮੀ ਪਾਰਟੀ ਨੂੰ ਗਈ। ਚਾਹੇ ਅਕਾਲੀ ਦਲ ਵਿੱਚ ਵੀ ਰਿਹਾ, ਮੇਰੀ ਅਨਕੰਡੀਸ਼ਨਲ ਜਿਹੜੀ ਸਪੋਰਟ ਸੀ ਉਹ ਉਹਨਾਂ ਨੂੰ ਰਹੀ ਹੈ। ਮੈਂ ਜੁੜਿਆ ਨਹੀਂ ਆਮ ਆਦਮੀ ਪਾਰਟੀ ਦੇ ਨਾਲ, ਮੈਂ ਕਿਸੇ ਉਹਨਾਂ ਦੇ ਕਿਸੇ ਫੰਕਸ਼ਨ 'ਚ ਨਹੀਂ ਗਿਆ। ਹਾਂ, ਇੱਕ ਦੋ ਵਾਰ ਉਹਨਾਂ ਨੇ ਇਨਵਾਈਟ ਕੀਤਾ ਮੈਨੂੰ, ਵੀ ਤੁਹਾਨੂੰ ਕਿਤੇ ਐਡਜਸਟ ਕਰਦੇ ਹਾਂ, ਪਰ ਮੇਰਾ ਮਨ ਨਹੀਂ ਮੰਨਿਆ।
ਸੋ ਪਹਿਲਾਂ ਗਠਬੰਧਨ ਦੇ ਨਾਲ ਵੀ ਤੁਸੀਂ ਇਲੈਕਸ਼ਨ ਦੇਖੀ ਹੈ ਅਕਾਲੀ ਦਲ 'ਚ ਰਹਿੰਦੇ, ਇਸ ਵਾਰੀ ਇਕੱਲੇ, ਚਾਰੋਂ ਪਾਰਟੀਆਂ ਵੱਖਰੀ ਵੱਖਰੀ, ਅਕਾਲੀ ਦਲ, ਬੀਜੇਪੀ ਵੱਖਰੇ ਵੱਖਰੇ ਲੜ ਰਹੀ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬਹੁਤ ਵੱਡੀ ਜਿਹੜੀ ਸੋਚ ਹੈ ਮੋਦੀ ਸਾਹਿਬ ਦੀ ਪੰਜਾਬ ਦੇ ਪ੍ਰਤੀ ਹੈ ਔਰ ਤੁਸੀਂ ਦੇਖੋ ਵੀ ਕਿੱਡਾ ਵੱਡਾ ਜੋ ਵਿਸਥਾਰ ਹੈ ਅੱਜ ਪੰਜਾਬ ਦੇ ਵਿੱਚ। ਤੁਸੀਂ ਦੇਖੋ ਕਿ ਹਰ ਤਰਫ, ਹਰ ਸ਼ਹਿਰ ਦੇ ਵਿੱਚ ਜਿਹੜੇ ਲੋਕ ਹੈ ਦੂਸਰੀਆਂ ਪਾਰਟੀਆਂ ਛੱਡ ਕੇ ਭਾਰਤੀ ਜਨਤਾ ਪਾਰਟੀ ਜੁਆਇਨ ਕਰਦੇ ਪਏ ਆ। ਔਰ ਤੁਸੀਂ ਦੇਖੋ ਵੀ ਆਉਣ ਵਾਲਾ ਜਿਹੜਾ 2027 ਦਾ ਮਿਸ਼ਨ ਹੈ, ਉਹਦੇ ਵਿੱਚ ਕਲੀਨ ਸਵੀਪ ਜਿਹੜੀ ਆ ਭਾਰਤੀ ਜਨਤਾ ਪਾਰਟੀ ਕਰੇਗੀ। ਬੜੇ ਵੱਡੇ ਮਿਸ਼ਨ ਤੇ ਜਿਹੜਾ
27 ਤੋਂ ਮਿਸ਼ਨ ਤੋਂ ਪਹਿਲਾਂ ਕਾਰਪੋਰੇਸ਼ਨ ਦਾ ਵੀ ਮਿਸ਼ਨ ਹੈ।
ਤੁਸੀਂ ਦੇਖਣਾ ਜਿਹੜੀ ਵੀ ਇਲੈਕਸ਼ਨ ਆਏਗੀ, ਕਲੀਨ ਸਵੀਪ ਭਾਰਤੀ ਜਨਤਾ ਪਾਰਟੀ ਕਰੇਗੀ।
ਸੋ ਕਿਸ ਤਰ੍ਹਾਂ ਦੇਖਦੇ ਹੋ ਪਿੰਡਾਂ ਦੇ ਸ਼ਹਿਰਾਂ ਦੇ ਵਿੱਚ ਬੀਜੇਪੀ ਨੂੰ?
ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਭਾਰਤੀ ਜਨਤਾ ਪਾਰਟੀ ਦੀ ਜੋ ਪਾਰਲੀਮੈਂਟ ਬਣ ਜਾਏਗੀ, ਉਸ ਤੋਂ ਬਾਅਦ ਜਿਹੜਾ ਫੋਕਸ ਹੈ ਪੂਰਾ ਪੰਜਾਬ ਦੇ ਵਾਸਤੇ ਹੋਏਗਾ ਔਰ ਪੰਜਾਬ ਦੇ ਜੋ ਕਿਸਾਨ ਹੈ ਉਹਨਾਂ ਦੀ ਪ੍ਰੋਬਲਮ ਨੂੰ ਸੋਲਵ ਕਰਨ ਦੇ ਵਾਸਤੇ ਪੂਰਾ ਜੋ ਪ੍ਰਯਾਸ ਹੈ ਉਹ ਭਾਰਤੀ ਜਨਤਾ ਪਾਰਟੀ ਕਰੇਗੀ। ਉਹਨਾਂ ਦੇ ਜਿਹੜੇ ਬੁੱਧੀਜੀਵੀ ਹੈ, ਜਿਨ੍ਹਾਂ ਦੇ ਆਪਣੇ ਕਿਸਾਨਾਂ ਦੇ ਨਾਲ ਪੂਰਾ ਤਾਲਮੇਲ ਕਰਕੇ ਇਸ ਸਮਾਧਾਨ ਨੂੰ ਖਤਮ ਕਰਨ ਦੇ ਵਾਸਤੇ ਪੂਰਾ ਪ੍ਰਯਾਸ।
ਸੁਨੇਹਾ ਜਿਹੜੇ ਲੋਕੀ ਤੁਹਾਨੂੰ ਪਿਆਰ ਦੇਣ ਆਏ ਆ?
ਮੇਰੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਉਹਨਾਂ ਨੂੰ। ਔਰ ਇਹ ਜਿਹੜੇ ਮੇਰੇ ਇਲਾਕੇ ਦੇ ਲੋਕ ਨੇ ਜਾਂ ਸ਼ਹਿਰ ਦੇ ਲੋਕ ਹੈ, ਮੇਰਾ ਇੱਕ ਪਰਿਵਾਰ ਦੇ ਵਾਂਗੂ ਉਹਨਾਂ ਦੇ ਨਾਲ ਨਾਤਾ ਹੈ। ਮੈਂ ਕਦੀ ਪਾਰਟੀ ਬਾਜੀ ਦਾ ਕੰਮ ਨਹੀਂ ਕੀਤਾ। ਮੇਰਾ ਪਰਿਵਾਰ ਹੈ, ਜਿੱਥੇ ਵੀ ਮੈਂ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ, ਜਦੋਂ ਮੈਂ ਆਵਾਜ਼ ਲਗਾਵਾਂ ਉਹ ਮੇਰੇ ਵੱਲ ਆਉਂਦੇ।
ਸੋ ਹੱਕਾਂ ਦੇ ਲਈ ਕੋਈ ਪਾਰਟੀ ਮਾਇਨੇ ਨਹੀਂ ਰੱਖਦੀ?
ਨੋ।
ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਅਵਿਨਾਸ਼ ਜੌਲੀ ਜੀ ਨੇ, ਜਿਹੜੇ ਕਿ ਇੱਥੇ ਪੂਰਵ ਡਿਪਟੀ ਮੇਅਰ ਰਹੇ, ਪੰਜ ਵਾਰ ਕੌਂਸਲਰ ਰਹੇ ਔਰ ਇੱਥੇ ਦੇ ਬੜੇ ਦਮਦਾਰ ਨੇਤਾ ਹਨ, ਉਹਨਾਂ ਨੇ ਅੱਜ ਅਕਾਲੀ ਦਲ ਛੋੜ ਕੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ। ਭਾਰਤੀ ਜਨਤਾ ਪਾਰਟੀ ਦੇ ਵਿੱਚ ਇਹਨਾਂ ਦਾ ਸਵਾਗਤ ਹੈ, ਇਹਨਾਂ ਦਾ welcome ਹੈ ਔਰ ਇਹਨਾਂ ਦੇ ਆਉਣ ਦੇ ਨਾਲ ਅੱਜ ਅੰਮ੍ਰਿਤਸਰ ਦੇ ਵਿੱਚ ਬੀਜੇਪੀ ਮਜ਼ਬੂਤ ਹੋਈ ਹੈ। ਔਰ ਮੈਨੂੰ ਵਿਸ਼ਵਾਸ ਹੈ, ਜਿਸ ਤਰ੍ਹਾਂ ਅੰਮ੍ਰਿਤਸਰ ਔਰ ਪੂਰੇ ਪੰਜਾਬ ਦੇ ਵਿੱਚ social leader, political leader Bharatiya Janata party join ਕਰੇ ਕਰਦੇ ਹਨ, ਇਸ ਵਾਰ ਬੀਜੇਪੀ ਅੰਮ੍ਰਿਤਸਰ ਦੀ ਸੀਟ ਤੇ ਜਿੱਤੇਗੀ, ਬਾਕੀ ਪੰਜਾਬ ਦੇ ਵਿੱਚ ਵੀ ਕਈ ਸੀਟਾਂ ਜਿੱਤੇਗੀ। ਔਰ ਮੈਂ ਦੁਬਾਰਾ ਇਹਨਾਂ ਦਾ ਬੜਾ welcome ਕਰਨਾ, ਇਹਨਾਂ ਦਾ ਸਵਾਗਤ ਕਰਨਾ, ਕਿਉਂਕਿ 10 ਸਾਲ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਦੇਸ਼ ਦੇ ਵਿੱਚ ਕੰਮ ਕੀਤਾ ਹੈ, ਜਿਸ ਤਰ੍ਹਾਂ ਉਹਨਾਂ ਨੇ ਸਮਾਜ ਦੀ ਡਿਵੈਲਪਮੈਂਟ ਕੀਤੀ, ਸਕੀਮ ਚਲਾਈਆਂ, ਅੱਜ ਦੇਸ਼ ਦੇ ਵਿੱਚ 25 ਕਰੋੜ ਲੋਕ ਗਰੀਬੀ ਰੇਖਾ ਤੋਂ ਉੱਪਰ ਉੱਠੇ। ਜਿਸ ਤਰ੍ਹਾਂ ਉਹਨਾਂ ਨੇ ਇਸ ਵਾਰ ਪੂਰੇ ਦੇਸ਼ ਦੀ ਜਿਹੜੀ ਸੰਸਕ੍ਰਿਤੀ ਹੈ, ਦੁਨੀਆ ਦੇ ਵਿੱਚ ਲੈ ਗਏ। ਤੁਸੀਂ ਦੇਖੋਗੇ ਯੂਏਈ ਦੇ ਵਿੱਚ ਵੀ ਵੈਭਵ ਮੰਦਿਰ ਦਾ ਨਿਰਮਾਣ ਕੀਤਾ। ਨਾਲ ਦੇਖੋ ਡੇਰਾ ਬਾਬਾ ਨਾਨਕ ਕਰਤਾਰਪੁਰ ਕੋਰੀਡੋਰ ਖੋਲ੍ਹਿਆ, ਵੀਰ ਬਾਲ ਦਿਵਸ ਮਨਾਇਆ, ਆਪਣਾ ਭਗਵਾਨ ਰਾਮ ਦਾ ਵੈਭਵ ਮੰਦਿਰ ਬਣਾਇਆ 500 ਸਾਲ ਦੇ ਬਾਅਦ। ਇਸ ਦੇਸ਼ ਦੀ ਸੰਸਕ੍ਰਿਤੀ ਨੂੰ ਦੁਨੀਆ ਦੇ ਵਿੱਚ ਲੈ ਗਏ। ਅੱਜ ਯੋਗ ਪੂਰੀ ਦੁਨੀਆ ਮਨਾ ਰਹੀ ਹੈ, ਸਾਡੀ ਇਕਾਨਮੀ ਵੀ ਵਧੇ ਕਰਦੀ ਹੈ ਪੂਰੀ ਦੁਨੀਆ ਦੇ ਵਿੱਚ। ਅੱਜ ਦੁਨੀਆ ਦੇ ਵਿੱਚ ਅਸੀਂ ਪੰਜਵੇਂ ਨੰਬਰ ਤੇ ਆ ਗਏ ਇਕਾਨਮੀ 'ਚ। ਅੰਗਰੇਜ਼ਾਂ ਨੇ ਸਾਡੇ ਉੱਪਰ 200 ਸਾਲ ਰਾਜ ਕੀਤਾ, ਉਹ ਸਾਡੇ ਕੋਲੋਂ ਪਿੱਛੇ ਚਲੇ ਗਏ। ਅੱਜ ਸਾਡੀ ਜੀਡੀਪੀ ਬੜੀ ਰਫ਼ਤਾਰ ਦੇ ਨਾਲ ਵਧੇ ਕਰਦੀ ਹੈ। ਜਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਨੇ 10 ਸਾਲ ਦੇਸ਼ 'ਚ ਕੰਮ ਕੀਤਾ, ਅਸੀਂ ਉਹਨਾਂ ਦੇ ਕੰਮ ਦੇ ਉੱਪਰ ਵੋਟ ਮੰਗੇ ਕਰਨੇ ਹਾਂ ਔਰ ਪੂਰੇ ਦੇਸ਼ ਦੇ ਵਿੱਚ ਮਾਹੌਲ ਹੈ ਕਿ ਨਰਿੰਦਰ ਮੋਦੀ ਜੀ ਦੁਬਾਰਾ ਦੇਸ਼ ਦੇ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨਗੇ। ਔਰ ਮੈਨੂੰ ਵਿਸ਼ਵਾਸ ਹੈ ਕਿ ਅੰਮ੍ਰਿਤਸਰ ਦੀ ਸੀਟ ਵੀ ਅਸੀਂ ਕੱਢਾਂਗੇ। ਜਿਸ ਤਰ੍ਹਾਂ ਸਾਰੇ ਤੁਸੀਂ ਦੇਖੇ ਕਰਦੇ ਹੋ, ਕਾਰਜਕਰਤਾ ਦੇ ਵਿੱਚ ਜਿੰਨਾ ਜੋਸ਼ ਹੈ, ਤੇ ਮੈਨੂੰ ਪੂਰਾ ਵਿਸ਼ਵਾਸ ਹੈ ਇਹਨਾਂ ਦੇ ਆਉਣ ਦੇ ਨਾਲ ਸਾਡੀ ਪਾਰਟੀ ਹੋਰ ਮਜ਼ਬੂਤ ਹੋਈ ਹੈ ਔਰ ਅਸੀਂ ਬੜੀ ਲੀਡ ਦੇ ਨਾਲ ਅੰਮ੍ਰਿਤਸਰ ਦੀ ਸੀਟ ਨੂੰ ਜਿੱਤਾਂਗੇ।
ਚੋਣਾਂ ਦਾ ਦੂਸਰਾ ਪੜਾਅ ਸ਼ੁਰੂ ਹੋਇਆ, ਨਾਮਜ਼ਦਗੀਆਂ ਸ਼ੁਰੂ ਹੋ ਚੁੱਕੀਆਂ ਔਰ ਭਾਜਪਾ ਦਾ ਲਗਾਤਾਰ ਪਰਿਵਾਰ ਵੱਧ ਰਿਹਾ ਵਾ। ਸੋ ਅੱਜ ਜੁਆਇਨਿੰਗ ਹੋਈ ਹੈ, ਅਵਿਨਾਸ਼ ਜੋਲੀ ਭਾਜਪਾ 'ਚ ਸ਼ਾਮਿਲ ਹੋਏ ਆ।
ਮੈਂ ਸਮਝਦਾ ਕਿ ਅੱਜ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਦੀ ਟੀਮ ਲਈ ਬਹੁਤ ਵੱਡਾ ਦਿਨ ਹੈ ਕਿ ਇੱਕ ਫਾਇਰ ਬ੍ਰਾਂਡ ਲੀਡਰ, ਜਿਨ੍ਹਾਂ ਦੀ ਆਪਣੀ ਪਹਿਚਾਣ ਆ, ਆਪਣੇ ਏਰੀਏ 'ਚ ਹੀ ਨਹੀਂ ਸਗੋਂ ਪੂਰੇ ਅੰਮ੍ਰਿਤਸਰ 'ਚ ਜਿਨ੍ਹਾਂ ਦੀ ਪਛਾਣ ਹੈ, ਮੇਰੇ ਵੱਡੇ ਭਰਾ ਅਵਿਨਾਸ਼ ਜੌਲੀ ਜੀ, ਉਹਨਾਂ ਨੇ ਭਾਜਪਾ ਦਾ ਪਰਿਵਾਰ ਫਿਰ ਤੋਂ ਜੁਆਇਨ ਕੀਤਾ। ਫਿਰ ਤੋਂ ਮੈਂ ਇਸ ਕਰਕੇ ਕਹਿ ਰਿਹਾ ਕਿ ਇੱਥੋਂ ਹੀ ਉਹਨਾਂ ਦਾ ਪੋਲੀਟੀਕਲ ਕੈਰੀਅਰ ਭਾਜਪਾ ਤੋਂ ਹੀ ਸ਼ੁਰੂ ਕੀਤਾ ਸੀ। ਚਲੋ ਉਦੋਂ ਕੋਈ ਕਾਰਨ ਰਹੇ ਹੋਣਗੇ, ਲੇਕਿਨ ਅੱਜ ਦਾ ਦਿਨ ਔਰ ਇਸ ਇਲੈਕਸ਼ਨ ਦੇ ਮਾਹੌਲ ਦੇ ਵਿੱਚ ਅੱਜ ਬਹੁਤ ਵੱਡਾ ਦਿਨ ਹੈ ਕਿ ਸੁਪਰ ਪਾਵਰ ਜਿਹੜੇ ਸਾਡੇ ਭਰਾ, ਜਿਹੜੇ ਪਬਲਿਕ ਦੇ ਗਰਾਊਂਡ ਰੂਟ ਮਤਲਬ ਲੈਵਲ ਦੇ ਲੀਡਰ ਨੇ, ਜਿਹੜੇ ਘਰ ਘਰ 'ਚ ਨੇ, ਜਿਹੜੇ ਹਰ ਇੱਕ ਲੋਕਾਂ ਦੇ ਦਿਲਾਂ 'ਚ ਨੇ, ਉਹਨਾਂ ਨੇ ਬੀਜੇਪੀ ਜੁਆਇਨ ਕੀਤੀ ਔਰ ਬੀਜੇਪੀ ਦਾ ਇਸ ਨੂੰ ਬਹੁਤ ਵੱਡਾ ਫਾਇਦਾ ਮਿਲਣਾ।
ਸੋ ਜਿਸ ਤਰ੍ਹਾਂ ਦੇ ਲੋਕ ਪਿਆਰ ਦੇ ਰਹੇ, ਲੱਗਦਾ ਵੀ ਇੱਕ ਰੈਲੀ ਹੈਗੀ ਆ, ਉਸ ਰੈਲੀ ਦੇ ਵਿਚਕਾਰ ਜਿਹੜੇ ਅਵਿਨਾਸ਼ ਜੋਲੀ ਸ਼ਾਮਿਲ ਹੋਏ।
ਦੇਖੋ, ਜੋਲੀ ਸਾਹਿਬ ਜਦੋਂ ਕੋਈ ਮੀਟਿੰਗ ਵੀ ਕਰਦੇ, ਉਹ ਰੈਲੀ ਦਾ ਰੂਪ ਹੀ ਲੈਂਦੀ ਹੈ, ਚਾਹੇ ਉਹ ਕਿਸੇ ਵੀ ਪਾਰਟੀ 'ਚ ਰਹੇ ਆ, ਹਮੇਸ਼ਾ ਕਿਉਂਕਿ ਪਬਲਿਕ ਨਾਲ ਜੁੜਦੇ, ਪਬਲਿਕ ਦੇ ਸੁੱਖ ਦੁੱਖ ਦੇ ਭਾਈਵਾਲ ਨੇ ਉਹ। ਇਸ ਕਰਕੇ ਲੋਕ ਉਹਨਾਂ ਦੀ ਮੀਟਿੰਗ ਨੂੰ ਵੀ ਰੈਲੀ 'ਚ ਕਨਵਰਟ ਕਰ ਦਿੰਦੇ ਆ। ਉਹੀ ਅਸੀਂ ਅੱਜ ਦੇਖ ਰਹੇ ਹਾਂ ਕਿ ਸਾਰੇ ਸ਼ਹਿਰ ਦੇ ਪ੍ਰੋਮੀਨੈਂਟ ਲੋਕ ਇੱਥੇ ਆਏ ਆ ਔਰ ਬੀਜੇਪੀ ਲਈ ਬਹੁਤ ਵੱਡੀ ਗੱਲ ਹੈ ਇਹ ਔਰ ਉਹਨਾਂ ਦਾ ਸਵਾਗਤ ਹੈ। ਅਸੀਂ ਉਹਨਾਂ ਦੇ, ਉਹ ਸਾਡੇ ਵੱਡੇ ਨੇ, ਉਹਨਾਂ ਨੂੰ ਐਕਸਪੀਰੀਅੰਸ ਜ਼ਿਆਦਾ ਆ, ਹਰ ਚੀਜ਼ ਦਾ ਐਕਸਪੀਰੀਅੰਸ ਜ਼ਿਆਦਾ। ਅਸੀਂ ਵੀ ਉਹਨਾਂ ਦੀ ਰਾਏ ਲੈ ਕੇ ਹੁਣ ਹੋਰ ਤਾਕਤ ਨਾਲ ਕੰਮ ਕਰਾਂਗੇ।
ਸੋ ਸ਼ਹਿਰਾਂ ਤੇ ਪਿੰਡਾਂ 'ਚ ਕਿਸ ਤਰ੍ਹਾਂ ਦੇਖਦੇ ਲੀਡ ਨੂੰ?
ਠੀਕ ਹੈ, ਪਿੰਡਾਂ 'ਚ ਵੀ ਇਸ ਡੇ ਬਾਈ ਡੇ ਬਹੁਤ ਇੰਪਰੂਵਮੈਂਟ ਆ ਔਰ ਮੈਂ ਸ਼ੋਰ ਹਾਂ ਕਿ ਹਰ ਸੀਟ ਤੋਂ ਭਾਜਪਾ ਵਧੀਆ ਲੀਡ ਨਾਲ ਜਿੱਤੇਗੀ।
ਭਾਜਪਾ ਦਾ ਪਰਿਵਾਰ ਵਧਿਆ, ਸੋ ਚੋਣਾਂ ਦਾ ਦੂਸਰਾ ਪੜਾਅ ਸ਼ੁਰੂ ਹੋ ਚੁੱਕਿਆ, ਨਾਮਜ਼ਦਗੀਆਂ ਸ਼ੁਰੂ ਹੋ ਗਈਆਂ, ਲੇਕਿਨ ਭਾਜਪਾ ਦਾ ਉਤਸ਼ਾਹ ਲਗਾਤਾਰ ਵਧਦਾ। ਸੋ ਅੱਜ ਜੋਲੀ ਸਾਹਿਬ, ਅਵਿਨਾਸ਼ ਜੋਲੀ ਜਿਹੜੇ ਸ਼ਾਮਿਲ ਹੋਏ ਭਾਜਪਾ ਦੇ।
ਦੇਖੋ, ਬੜੀ ਖੁਸ਼ੀ ਦੀ ਗੱਲ ਆ ਕਿ ਨਰਿੰਦਰ ਭਾਈ ਮੋਦੀ ਔਰ ਅੰਮ੍ਰਿਤਸਰ ਦੇ ਕੈਂਡੀਡੇਟ ਸਰਦਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ ਜੀ ਦੀ ਕੀਤੀ ਮਿਹਨਤ ਸਦਕਾ ਔਰ ਉਹਨਾਂ ਦੇ ਭਾਸ਼ਣਾਂ ਸਦਕਾ, ਉਹਨਾਂ ਵੱਲੋਂ ਆਪਣੇ ਆਉਣ ਵਾਲੇ ਵਿਜ਼ਨ ਸਦਕਾ ਅੱਜ ਸਾਡਾ ਵੀਰ ਜੋਲੀ ਵੀ ਉਹਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਆ। ਮੈਂ ਸਮਝਦਾ ਬਹੁਤ ਵੱਡਾ ਬਲ ਜਿਹੜਾ ਉਹ ਸੈਂਟਰ ਹਲਕੇ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਨੂੰ।
ਸ਼ਹਿਰਾਂ ਤੇ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ ਬੀਜੇਪੀ ਇਸ ਵਾਰ ਦੀ ਇਲੈਕਸ਼ਨ?
ਦੇਖੋ, ਸ਼ਹਿਰਾਂ ਦੇ ਵਿੱਚ ਤੇ ਕੋਈ ਦੋ ਰਾਏ ਨਹੀਂ ਗੀ ਜੀ ਕਿ ਭਾਰਤੀ ਜਨਤਾ ਪਾਰਟੀ ਬਹੁਤ ਵਧੀਆ ਢੰਗ ਨਾਲ ਆ ਰਿਹਾ। ਹੁਣ ਪਿੰਡਾਂ 'ਚ ਵੀ ਕਿਸਾਨ ਜਿਹੜੇ ਆ ਉਹ ਸਮਝਣ ਲੱਗ ਪਏ ਨੇ ਵੀ ਜੇ ਕਿਸਾਨਾਂ ਦਾ ਕੋਈ ਫਾਇਦਾ ਕਰ ਸਕਦਾ ਤਾਂ ਭਾਰਤੀ ਜਨਤਾ ਪਾਰਟੀ ਆ। ਇਸ ਕਰਕੇ ਬਹੁਤ ਜਲਦੀ ਜਿਹੜੀ ਆ ਪਿੰਡਾਂ ਦੇ ਵਿੱਚ ਵੀ ਰੁਖ ਕਰਾਂਗੇ। ਵੈਸੇ ਵੀ ਅਸੀਂ ਪਿੰਡਾਂ 'ਚ ਜਾ ਰਹੇ ਹਾਂ ਔਰ ਉੱਥੋਂ ਵੀ ਬਹੁਤ ਭਾਰੀ ਗਿਣਤੀ 'ਚ ਵੋਟਾਂ ਜਿਹੜੀਆਂ ਉਹ ਬੀਜੇਪੀ ਨੂੰ ਪੈਣਗੀਆਂ।
ਸੋ ਰੰਧਾਵਾ ਸਾਹਿਬ ਜੀ, ਗਠਬੰਧਨ ਸਰਕਾਰ 'ਚ ਵੀ ਰਹੇ ਹੋ, ਅਕਾਲੀ ਭਾਜਪਾ ਦੇ ਨਾਲ ਰਹੇ ਹੋ, ਸੋ ਇਸ ਵਾਰੀ ਵੱਖਰੇ ਵੱਖਰੇ ਤੌਰ ਤੇ ਲੜ ਰਹੀ ਹੈ, ਕਿਸ ਤਰ੍ਹਾਂ ਦੇਖਦੇ ਇਸ ਨੂੰ ਵੀ?
ਦੇਖੋ, ਗਠਬੰਧਨ ਦੇ ਵਿੱਚ ਜ਼ਰੂਰ ਅਸੀਂ ਉਹਨਾਂ ਦੇ ਰਹੇ ਹਾਂ, ਅਸੀਂ ਅਕਾਲੀ ਦਲ ਵੱਲੋਂ ਕੰਮ ਕਰਦੇ ਰਹੇ ਹਾਂ, ਪਰ ਜਿਹੋ ਜਿਹਾ ਮਾਣ ਤੇ ਸਤਿਕਾਰ ਜਾਂ ਉਤਸ਼ਾਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਆ, ਮੈਂ ਸਮਝਦਾ ਕੋਈ ਬਹੁਤਾ ਫਰਕ ਨਹੀਂ ਪੈਣਾ ਔਰ ਭਾਰੀ ਗਿਣਤੀ ਵਿੱਚ ਸਾਡਾ ਜਿਹੜਾ ਉਮੀਦਵਾਰ ਆ ਤਰਨਜੀਤ ਸਿੰਘ ਸੰਧੂ ਜਿੱਤ ਹੋਏਗਾ।
2027 ਕਿਸ ਤਰ੍ਹਾਂ ਦੇਖਦੇ ਹੋ? ਉਸ ਤੋਂ ਪਹਿਲਾਂ ਕਾਰਪੋਰੇਸ਼ਨ ਦੀ ਚੋਣਾਂ ਵੀ ਹੈਗੀਆਂ।
ਵੇਖੋ, 2027 ਤੇ ਅਜੇ ਬੜੇ ਦੂਰ ਦੀ ਗੱਲ ਆ। ਜਿਹੋ ਜਿਹਾ ਉਤਸ਼ਾਹ ਔਰ ਜਿਹੋ ਜਿਹੇ ਨਰਿੰਦਰ ਭਾਈ ਮੋਦੀ ਨੇ ਕੰਮ ਕਰਨੇ ਆ, ਕਾਰਪੋਰੇਸ਼ਨ ਦੇ ਵਿੱਚ ਹੁੰਜਾ ਫੇਰ ਕੇ ਜਿੱਤਾਂਗੇ ਔਰ ਸਾਰੀਆਂ ਕਾਰਪੋਰੇਸ਼ਨਾਂ ਦੇ ਵਿੱਚ ਮੇਅਰ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦਾ ਬਣੂਗਾ।
ਅਵਿਨਾਸ਼ ਜੋਲੀ ਜਿਹੜੇ ਕਿ ਲਗਾਤਾਰ ਚਾਰ ਵਾਰੀ ਕਾਉਂਸਲਰ ਔਰ ਡਿਪਟੀ ਮੇਅਰ ਵੀ ਰਹੇ ਆ, ਸੋ ਅੱਜ ਜਿਹੜਾ ਵਾ ਆਪਣੇ ਫਿਰ ਪੁਰਾਣੇ ਪਰਿਵਾਰ ਦੇ ਵਿੱਚ ਭਾਜਪਾ ਦੇ ਵਿੱਚ ਸ਼ਾਮਿਲ ਹੁੰਦੇ ਔਰ ਜਨ ਸੰਘ 1975 ਤੋਂ ਜਿਹੜੀ ਆ ਰਾਜਨੀਤਿਕ ਜਿਹੜੀ ਆ ਕਰੀਅਰ ਦੀ ਸ਼ੁਰੂਆਤ ਕੀਤੀ। ਸੋ ਅੱਜ ਫਿਰ ਜਿਹੜੇ ਉਹਨਾਂ ਨੂੰ ਲੋਕ ਜਿਹੜੇ ਆ ਪਿਆਰ ਦੇਣ ਆਏ ਆ, ਸੋ ਲਗਾਤਾਰ ਵੱਡੀ ਤਾਦਾਦ ਦੇ ਵਿੱਚ ਜਿਹੜੇ ਉਹਨਾਂ ਦੇ ਸਮਰਥਕ ਜਿਹੜੇ ਆ ਉਹ ਉਹਨਾਂ ਨੂੰ ਪਿਆਰ ਦੇਣ ਆਏ। ਸੋ ਅਵਿਨਾਸ਼ ਜੋਲੀ ਨੇ ਉਹਨਾਂ ਦਾ ਧੰਨਵਾਦ ਕੀਤਾ, ਉਸ ਦੇ ਨਾਲ ਨਾਲ ਤਰਨਜੀਤ ਸਿੰਘ ਸੰਧੂ ਨੂੰ ਜਿਹੜੇ ਕਿ ਭਾਜਪਾ ਦੇ ਉਮੀਦਵਾਰ ਵੱਡੀ ਲੀਡ ਨਾਲ ਜਿਤਾਉਣ ਦਾ ਦਾਅਵਾ ਕੀਤਾ। ਔਰ ਪਿੰਡਾਂ ਦੇ ਸ਼ਹਿਰਾਂ ਦੀ ਗੱਲ ਕਰੀਏ, ਸੋ ਬੀਜੇਪੀ ਲਗਾਤਾਰ ਪੰਜਾਬ ਦੇ ਵਿੱਚ ਅਗੇਨ ਕਰ ਰਹੀ ਹੈ ਔਰ ਆਉਣ ਵਾਲੇ 2027 ਦੀ ਚੋਣਾਂ ਦੇ ਵਿੱਚ ਵੀ ਲਗਾਤਾਰ ਪੰਜਾਬ ਦੇ ਵਿੱਚ ਭਾਜਪਾ ਦੀ ਸਰਕਾਰ ਬਣੇਗੀ, ਲੇਕਿਨ ਉਸ ਤੋਂ ਪਹਿਲਾਂ ਜਿਹੜਾ ਮਿਸ਼ਨ ਕਾਰਪੋਰੇਸ਼ਨ ਦਾ ਹੈਗਾ ਵਾ, ਉਸ ਦੇ ਵਿੱਚ ਵੀ ਭਾਜਪਾ ਦਾ ਜਿਹੜਾ ਵਾ ਮੇਅਰ ਬਣੇਗਾ।